ਤਾਂ ਕਿਹਾ ਜਾਂਦਾ ਹੈ ਕਿ ਲੋਟਰੀ ਕਿਸਮਤ ਦਾ ਖੇਡ ਹੈ ਕਿਸੇ ਕਿਸੇ ਨੂੰ ਨਿਕਲਦੀ ਹੈ ਤੇ ਜਿਸ ਨੂੰ ਨਿਕਲਦੀ ਹੈ ਉਸ ਦੀ ਕਿਸਮਤ ਬਣਾ ਦਿੰਦੀ ਹੈ ਜਿਹੀ ਘਟਨਾ ਪਟਿਆਲਾ ਤੋਂ ਸਾਹਮਣੇ ਆਈ ਹੈ ਜਿੱਥੇ ਇੱਕ ਕਿਸਾਨ ਦੀ ਰਾਤੋ-ਰਾਤ ਕਿਸਮਤ ਚਮਕ ਗਈ ਤੇ ਉਹ 1.5 ਕਰੋੜ ਦਾ ਮਾਲਕ ਬਣ ਗਿਆ ਜਾਣਕਾਰੀ ਮੁਤਾਬਕ 10000 ਰੁਪਏ ਪ੍ਰਤੀ ਮਹੀਨਾ ਕਮਾਉਣ ਵਾਲਾ ਸੁਖਦੇਵ ਸਿੰਘ ਇੱਕ ਆਮ ਕਿਸਾਨ ਹੈ ਤੇ ਲੋਟਰੀ ਦੇ ਨਾਲ ਉਹ 1.5 ਕਰੋੜ ਦਾ ਮਾਲਕ ਬਣ ਗਿਆ ਹੈ ਕਿਸਾਨ ਸੁਖਦੇਵ ਸਿੰਘ ਪਿੰਡ ਦੀਤੂਪੁਰ ਦਾ ਰਹਿਣ ਵਾਲਾ ਹੈ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਪਸ਼ੂ ਪਾਲਣ ਵਿਭਾਗ ਦੇ ਵਿੱਚ ਠੇਕੇ ਦੇ ਬਤੌਰ ਸੇਵਾਦਾਰ ਕੰਮ ਕਰ ਰਿਹਾ ਸੀ ਪਰ ਹੁਣ ਸੁਖਦੇਵ ਸਿੰਘ ਨੂੰ ਲੋਟਰੀ ਨਿਕਲਣ ਤੇ ਪੂਰੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਇਹ ਟਿਕਟਾਂ ਬਿਕਿਆ ਨਾ ਲੱਗੇ ਸੀ ਆਪਣੇ ਇੰਟਰਨੈਸ਼ਨਲ ਲੋਟਰੀ ਵਾਲੇ ਉਹਨਾਂ ਦੇ ਕੰਪਨਸ ਸੀਰ ਹੋਇਆ ਸਰਾਰ ਜੀ ਸੋਦੀਪ ਸਿੰਘ ਜੀ ਦਾ ਨਾਮ ਨਿਕਲਿਆ ਜਿਹੜੇ ਕਰੋੜ ਦਾ ਤਾਂ ਨੂੰ ਪਤਾ ਲੱਗਿਆ ਸਾਨੂੰ ਵੀ ਨਾਮ ਨਿਕਲਿਆ ਮੈਂ ਫੋਨ ਮਾਰਿਆ ਦੇਖਿਆ ਉਹਨਾਂ ਨੇ ਇੰਟਰਨੈਸ਼ਨਲ ਲੋਟਰੀ ਵਾਲੇ ਨੇ ਕਹਿੰਦੇ ਆ ਜਿਹੜਾ ਬੰਨਾ ਨਿਕਲਿਆ ਹੈ ਨੰਬਰ ਬੁਲਾਇਆ ਦੇਖਿਆ ਸਹੀ ਸੀਗਾ ਸਵੇਰੇ ਨੇ ਘਰ ਗਈ ਜਾ ਕੇ ਦੱਸਿਆ ਇਹਨੂੰ ਬੜੀ ਖੁਸ਼ੀ ਹੋਈ ਨਾਮ ਨਿਕਲਿਆ ਕਿਉਂਕਿ ਅੱਡੀ ਵੱਡੀ ਮਾਣ ਸੀ ਬੜਾ ਖੁਸ਼ੀ ਹੋਣੀ ਹੋਣੀ ਸਾਰਾ ਪਰਿਵਾਰ ਬੜਾ ਖੁਸ਼ ਰਿਹਾ ਐ ਬੁਲਾਇਆ ਆਪੇ ਕਹਿੰਦੇ ਟਿਕਟ ਕਿਵੇਂ ਕਰਨਾ ਜੀ ਜਮ੍ਹਾਂ ਖਰਚਾ ਚੱਲਣਾ ਹੈ ਲਾ ਕੋਈ ਗੱਲ ਨਹੀਂ ਜਿੱਥੇ ਖੁੰਝ ਆਵਾਂਗੇ ਅੱਜ ਅਸੀਂ ਦਿਨ ਮੰਗਲਵਾਰ ਠੀੜੇ ਜਮ੍ਹਾਂ ਖਰਚਾ ਚੱਲਣਾ ਚੰਡੀਗੜ੍ਹ ਇਹਨਾਂ ਦਾ ਕਿੰਨੇ ਲਿਹਾਣੇ ਨੇ ਜੁਨਿਟ ਡੇਟ ਹੈ ਜਿਹੜੀ ਕਰੋੜੇ ਕੋ ਟੈਸਟ ਕਰ ਦੋ 3% ਜੀ ਬਾਕੀ ਇਹਨਾਂ ਦੇ ਅਮਾਉਂਟ ਆਏਗੀ ਉਦੋਂ ਜੋ ਪ੍ਰੋਸੀਜਰ ਗਵਰਨਮੈਂਟ ਦੇ ਤਰ੍ਹਾਂ ਕਰੀਏ ਇਹ ਵੀ 1.5 ਕਰੋੜ ਦੀ ਨਿਕੜੀ ਹੈ ਜੀ ਅੱਛਾ ਕੀ ਕਰ ਦੋ ਤੁਸੀਂ ਮੈਂ ਜੀ ਫੋਨ ਤਾਂ ਮੈਂ ਪਸ਼ੂ ਪਾਲਣ ਦੇ ਵਿੱਚ ਤੇ ਨੌਕਰੀ ਕਰਦਾ ਜੀ ਠੇਕੇਦਾਰੀ ਦੇ ਹ ਫਕਤ ਨੌਕਰੀ ਕਰਦੇ ਹਾਂ ਮੈਂ ਤਾਂ ਕਰਦਣ ਹੋ ਗਈ ਜੀ 25 26 ਸਾਲ ਹੋ ਗਈ ਅੱਛਾ ਹੂੰ ਪਹਿਲਾਂ ਕੀਤੀ ਕਰਦੇ ਤੇ ਅੱਛਾ ਜੀ ਹਾਂ ਮੰਦੇ ਪਾਂਹ ਦੀ ਜ਼ਮੀਨ ਵਿਗ ਤੇ ਆਣ ਜ਼ਿੰਮੇਦਾਰ ਹੁਣ ਆਪਰੇ ਪਸ਼ੂ ਪਾਲਣ ਤੇ ਠੇਕੇਦਾਰੀ ਜੇ ਤਾਂ ਮੈਂ ਤਾਂ ਕਰਦਾ ਹਾਂ ਗਉਆਂ ਦੀ ਸੇਵਾ ਕਰਦੇ ਰਿਹਾ ਸਤਲਾ ਬਾਈਕਰੂ ਨੇ ਥੋੜੀ ਲਾਈਟਰੀ ਪੌਦੇ ਤੇ ਬਾਈਕਰੂ ਦਾ ਨਾਮ ਲੈ ਕੇ ਹੀ ਹਾਂ ਇੱਕ ਘਰ ਦੇ ਵਿੱਚ ਕੌਣ ਕੌਣ ਆਏ ਘਰ ਦੇ ਵਿੱਚ ਮਾਇਆ ਮੇਰੇ ਘਰ ਵਾਲੀ ਹੈ ਜੀ ਕੁੜੀਆਂ ਤਾਂ ਤੇ ਬੇਟੀਆਂ ਮੇਰੇ ਤਿੰਨੇ ਉਹ ਵਿਆਹਤੀਆਂ ਮੈਂ ਕਿੰਨੀ ਤਰਖਾਲ ਤੇ ਥੋੜੀ ਮੇਰੀ ਤਨਖਾਹ ਜੀ ਹੋਣਾ ਹੈ ਕਿ 9600 ਮਿਲਦਾ ਜੀ ਬੜਾ ਖੁਸ਼ੀ ਹੋਈ ਜੀ ਦਾ ਮੈਨੇ ਵਾਲਾ ਘਰ ਰਤਰਾਤ ਮੈਂ ਕਹਿੰਦਾ ਵੀ ਮੇਰਾ ਸ਼ੋਕਰ ਹੈ ਮੇਰੇ ਜਿਹੜੇ 10 ਵੀ ਕੇ ਬਿਕੇ ਤਿਓ ਆ ਗਿਆ ਵਾਪਸ ਖੁਸ਼ ਹੈ ਬੜੀ ਖੁਸ਼ੀ ਹੈ ਸਾਰੇ ਪਰਿਵਾਰ ਨੂੰ ਖੁਸ਼ੀ ਹੈ ਜੀ ਲੱਗਦਾ ਹੈਗਾ ਕਿ ਆ ਜਿਹੜੀ ਜ਼ਮੀਨ ਚਲੀ ਗਈ ਸੀ ਵਾਪਸ ਲੈ ਕੇ ਆਉਂਗਾ ਹਾਂ ਜੀ ਹਾਂ ਆਵਾਜ਼ ਗੁਰੂ ਨੇ ਭੇਜਦੀ ਗੁਰੂ ਦੀ ਕਿਰਪਾ ਨੌਜਾਨ ਨੂੰ ਇਹ ਕਰੇ ਵੀ ਨਸ਼ਾ ਲਾਓ ਨਾ ਫਿਰ ਨੂੰ ਗਰੀਬੀ ਮੇਰੀ ਆਉਂਦੀ ਰਹਿੰਦੀ ਹੈ ਮੈਂ ਦੇਖਣਾ ਹੈ ਨਸ਼ਾ ਨਹੀਂ ਸੀਰੀ ਨੂੰ ਲੈ ਕਿਰਤ ਕਰਦਾ ਰਿਹਾ ਦੁੱਖ ਸ਼ੋਕ ਨੂੰ ਨਿਸ਼ਾਨ ਤੇ ਆਉਨੇ ਆਪਦਾ ਕਿਰਤ ਕਰੋ ਕਦੇ ਐਨਾ ਘਬਰਾਓ ਨਾ ਵਾਇਗਰੂ ਤੇ ਪਾਣਾ ਰੱਖੋ ਕਿ ਕਿਸਮਤ ਜਵਾਂਦੇ ਨੂੰ ਹਾਂਗਾ ਕਿਸਮਤ ਕਦੇ ਖੁੱਲਦੀ ਆ ਆਪੇ ਖੁੱਲੀ ਆ ਹੁਣ ਜਿਹੜੀ ਨਾਮ ਦੀ ਰਸ਼ੀ ਮਿਲੀ ਆ ਉਹਦਾ ਕੀ ਕਰਾਂਗਾ ਤੁਸੀਂ ਉਹਦਾ ਜੀ ਆਪਾਂ ਕੋਈ ਪਸ਼ੂ ਪਾਲਣ ਦਾ ਪਸ਼ੂ ਰੱਖ ਲਾਗੇ ਦੋ ਅੱਛਾ ਮਿਹਨਤ ਕਰਾਂਗੇ ਜੀ ਕਿਰਤ ਕਰਾਂਗੇ ਜ਼ਿੰਮੇਦਾਰਾ ਖੇਤੀ ਕਰਦੇ ਆ ਪਹਿਲਾਂ ਵੀ ਗੁਣ ਵੀ ਆਪਦਾ ਪਸ਼ੂ ਨੂੰ ਕੱਖ ਪਾਈਆ ਉਹ ਵੀ ਕੀਤੀ ਜ਼ਿੰਮੇਦਾਰਾਂ ਦੀ ਕੰਮ ਆ